ਮੁੰਡੇ ਦੀ ਫੀਸ ਦੇ ਆਇਆ ਸਕੂਲ ਦੀ ਮੈਂ।
ਸਾਰੀ ਦੇ ਆਏ?
ਸਾਰੀ, ਉਹੋ ਜਿਹੜੀ 3 ਮਹੀਨਿਆਂ ਦੀ ਹੁੰਦੀ ਆ, ਉਹ ਸਾਰੀ ਭਰ ਆਇਆ ਮੈਂ।
ਚਲ ਵਧੀਆ ਆ।
ਆਹੋ, ਨੰਬਰ ਲੈ ਆਂਦਾ ਮੈਡਮ ਦਾ।
ਕਿਉਂ, ਤੁਸੀਂ ਕਾਹਤੋਂ ਲੈਂਦਾ ਮੈਡਮ ਦਾ ਨੰਬਰ?
ਤੇ ਕਿਉਂ, ਚਾਹੀਦਾ ਨਹੀਂ ਹੁੰਦਾ?
ਕੀ ਕਰਨਾ?
ਤੇ ਗੱਲਬਾਤ ਨਹੀਂ ਕਰਨੀ ਹੁੰਦੀ ਕੋਈ ਮੈਡਮਾਂ ਨਾਲ?
ਕਿਹੜੀ ਗੱਲਬਾਤ?
ਤੇ ਪੁੱਛਣਾ ਨਹੀਂ ਹੁੰਦਾ ਨਿਆਣੇ ਬਾਰੇ ਵੀ ਕਿੱਦਾਂ ਪੜ੍ਹਨ ਡਿਆ, ਕਿੱਦਾਂ, ਸੌ ਗੱਲਬਾਤ ਹੁੰਦੀ ਆ, ਮੈਡਮ ਨਾਲ ਕਰ ਲੈਂਦਾ ਬੰਦਾ।
ਤੁਸੀਂ ਕਾਹਦੀ ਗੱਲਬਾਤ ਕਰਨੀ ਆ? ਲਿਆਓ ਮੈਨੂੰ ਨੰਬਰ ਦਿਓ, ਮੈਂ ਆਪੇ ਕਰ ਲਿਆ ਕਰੂੰ।
ਉਹ ਤੈਨੂੰ ਕਾਹਤੋਂ ਨੰਬਰ ਦਊ? ਤੂੰ ਕਿਤੇ ਐਕਸਚੇਂਜ 'ਚ ਲੱਗੀ ਆ? ਵੱਡੀ ਤੂੰ ਏਅਰਟੈਲ ਵਾਲੀ ਮੈਡਮ, ਤੈਨੂੰ ਦੇ ਦੋ ਨੰਬਰ ਹਨਾ ਫਟਾਫਟ। ਸਾਲਾ ਫੀਸਾਂ ਭਰੇ ਪਿਓ, ਐਡਮਿਸ਼ਨਾਂ ਦੇ ਥੱਬਿਆਂ ਦੇ ਥੱਬੇ ਪੈਸੇ ਪਿਓ ਭਰੇ, ਹੋਰ ਲਟਰਨ ਪਟਰਨ ਜੋ ਸਕੂਲ ਦਾ ਖਰਚਾ ਉਹ ਪਿਓ ਕਰੇ, ਤੇ ਮੈਡਮਾਂ ਨਾਲ ਗੱਲ ਵੀ ਨਾ ਕਰੇ ਹਨਾ। ਬੱਲੇ ਨਹੀਂ ਤੇਰੇ, ਗੱਲਾਂ ਮਾਰਨ ਡਈ ਮੇਰੇ ਨਾਲ। ਗੱਲਾਂ ਮਾਰਨ ਨੂੰ ਮੁੜ ਕੇ ਤੁਹਾਨੂੰ ਨੰਬਰ ਦੇ ਦੋ ਮੈਡਮ ਦਾ ਹਨਾ। ਸਾਰੇ ਖਰਚੇ ਪਿਓ ਕਰੇ ਤੇ ਜੋ ਮੈਡਮਾਂ ਨਾਲ ਗੱਲਾਂ ਕਰਨੀਆਂ ਉਦੋਂ ਮਾਵਾਂ ਅਗਾੜੀ ਹੋ ਜਾਣ। ਗੱਲਾਂ ਮਾਰਨ ਡਈ ਮੇਰੇ ਨਾਲ।
ਤੁਹਾਨੂੰ ਬੜੀ ਗੱਲ ਕਰਨੀ ਆਉਂਦੀ ਹੈ।
ਆ ਸਾਨੂੰ ਨਹੀਂ ਆਉਂਦੀ? ਅਸੀਂ ਥੱਥੇ ਆ, ਸਾਨੂੰ ਕਿਉਂ ਨਹੀਂ ਆਉਂਦੀ? ਜਿੰਨੇ ਵਧੀਆ ਢੰਗ ਨਾਲ ਪਿਓ ਮੈਡਮ ਨਾਲ ਗੱਲ ਕਰ ਸਕਦਾ ਪਿਆਰ ਨਾਲ, ਹੋਰ ਨਹੀਂ ਕੋਈ ਕਰ ਸਕਦਾ। ਗੱਲ ਨਹੀਂ ਕਰਨੀ ਆਉਂਦੀ ਇੱਥੇ।
ਕਿਹੜੀ ਮੈਡਮ ਦਾ ਨੰਬਰ ਲੈ ਕੇ ਆਏ ਜੇ? ਕਿਹੜਾ ਸਬਜੈਕਟ ਪੜ੍ਹਾਉਂਦੀ ਉਹ?
ਉਹ ਸਬਜੈਕਟ ਨੂੰ ਕਰਨਾ, ਸਬਜੈਕਟ ਸੂਟ ਦਾ ਨਹੀਂ ਪਤਾ ਮੈਨੂੰ। ਉਹ ਸੋਹਣੀ ਜਿਹੀ ਸੀ ਉੱਥੇ, ਉਹਨੂੰ ਮੈਂ ਕਿਹਾ ਨੰਬਰ ਦੇ ਦਿਓ ਮੈਡਮ ਜੀ, ਹਾਲ ਚਾਲ ਪੁੱਛਣਾ ਹੁੰਦਾ।
ਕਿਹੜਾ ਹਾਲ ਚਾਲ ਹੈ?
ਉਹ ਹਾਲ ਚਾਲ ਨਿਆਣੇ ਦਾ ਪੁੱਛਣਾ ਹੁੰਦਾ ਕਿ ਹੋਰ ਹਾਲ ਚਾਲ ਵੀ ਕਿੱਦਾਂ ਵਾ। ਮੇਰੀ ਗੱਲ ਸੁਣ ਲਾ, ਜਾਂ ਤੇ ਫੀਸਾਂ ਫਿਰ ਆਪ ਭਰ ਲਿਆ ਕਰੋ, ਜੇ ਫੀਸਾਂ ਪਿਓ ਭਰਨਗੇ, ਸਾਰੇ ਖਰਚੇ ਪਿਓ ਕਰਦੇ ਸਕੂਲ ਦੇ, ਮੈਡਮਾਂ ਨਾਲ ਗੱਲਾਂ ਫਿਰ ਪਿਓ ਹੀ ਕਰਿਆ ਕਰਨਗੇ ਬਸ।